ਲਾਹੇਵੰਦ ਕਿੱਤਾ ਤਾਂ ਹੈ ਯਾਰ, ਤਾਂ ਹੁਣ ਵਧੀਆ, ਹੁਣ ਮੱਝਾਂ ਰੱਖਦੇ ਹਾਂ ਅਸੀਂ, ਹੁਣ ਕਿੰਨਾ ਦੁੱਧ ਪੀਂਦੇ ਆ। ਭੇਡਾਂ, ਜਦੋਂ ਹੁਣ ਡੇਂਗੂ ਬੁਖਾਰ ਆਉਂਦਾ, ਬੱਕਰੀ ਭੇਡ ਰੱਖਦੇ ਆ, ਇਹਦਾ ਪਿਸ਼ਾਬ ਵੀ ਲਿਜਾਂਦੇ ਸਾਡੇ ਕੋਲ ਡਾਕਟਰ। ਕਿੱਧਰੇ ਵੀ ਨਹੀਂ ਸੁਣਦੇ। ਜਦ ਅਸੀਂ ਲੋਨ ਜਾਈਏ ਕਰਾਉਣਾ, ਅਸੀਂ ਕਦੇ ਲੋਨ ਮਿਲਦਾ ਨਹੀਂ।
ਹੂੰ ਹੂੰ
ਜੇ ਕਿੱਥੇ ਮੰਨ ਲੈ ਬਾਈ ਚਾਂਸ ਕਿੱਥੇ ਕੋਈ ਸੁਣ ਵੀ ਲਵੇ ਤੇ ਉਹਦੇ 'ਚ ਫਿਰ ਕਟੌਤੀ ਕੱਟੀ ਜਾਂਦੀ ਹੈ।
ਹੂੰ ਅੱਛਾ।
ਫਲਾਨੇ ਕੋਲੋਂ ਜਾਓ, ਢਮਕਾਨੇ ਕੋਲੋਂ ਜਾਓ, ਉੱਥੇ ਜਾਓ, ਉੱਥੇ ਜਾਓ, ਸਾਡਾ ਟਾਈਮ ਖਰਾਬ ਹੋ ਜਾਂਦਾ, ਮਿਲਦਾ ਕੁਛ ਨਹੀਂ। ਲੱਖ ਰੁਪਏ ਦੀ ਸਾਲ 'ਚ 1.5 ਲੱਖ ਦੀ ਦਵਾਈ ਆ ਜਾਂਦੀ ਹੈ।
ਅੱਛਾ ਜੀ, 1.5 2 ਲੱਖ ਦੀ।
ਹਾਂ ਹਾਂ, ਡੇਢ ਦੇ ਵਿੱਚ, ਦੋ ਦੇ ਵਿੱਚ ਆ ਜਾਂਦੀ। ਕੋਈ ਬਿਮਾਰੀ ਪੈ ਗਈ ਕੋਈ, ਫਿਰ ਤਾਂ ਜਮਾਂ ਨੂੰ ਸੋਚ ਲਓ ਵੀ 2-2.5 ਲੱਖਾਂ 'ਚ ਪੈ ਜਾਂਦੀ ਹੈ।
ਹੂੰ ਹੂੰ
ਅਸੀਂ ਤਾਂ ਜਿਹੜੀ ਗੰਗਾ ਪਾਰੀ ਹੁੰਦੀ ਆ, ਉਹ ਜ਼ਿਆਦਾ ਨਸਲ ਪਾਲੀ ਵੀ ਅਸੀਂ, ਉਹਦੇ 'ਚ ਫਾਇਦੇਮੰਦ ਆ।
ਹੂੰ ਹੂੰ ਅੱਛਾ, ਕਿੱਦਾਂ?
ਉਹ ਸੂਣ 'ਚ ਵੀ ਫਾਇਦੇਮੰਦ ਆ।
ਹੂੰ।
ਇੱਕ ਸੂਣ ਦੀ ਵਧੀਆ, ਮਤਲਬ ਇੱਕ ਉਹਦੇ 'ਚ ਫਾਇਦੇਮੰਦ ਇੱਕ ਗਾਂ ਵੀ, ਨਾਲੇ ਉਹਦੀ ਰੂੰ ਘੱਟ ਆਉਂਦੀ ਆ।
ਬਈ।
ਇਹ ਸਾਨੂੰ ਹੁਣ ਵਿਕਦੀ ਨਹੀਂ ਰੂੰ, ਇਹਦੀ ਉੱਨ ਵਿਕਦੀ ਨਹੀਂ ਹੈ। 5 ਰੁਪਏ 7 ਰੁਪਏ ਕਿਲੋ ਲੈ ਕੇ ਜਾਂਦੇ ਸਾਡੇ ਕੋਲ ਤਾਂ ਵਪਾਰੀ। ਹੁਣ ਪਹਿਲਾਂ ਤਾਂ ਮੰਨ ਲਓ ਤਾਂ ਚਮੜੇ ਦੀ ਜੁੱਤੀ ਚੱਲਦੀ ਸੀਗੀ, ਹੁਣ ਪਲਾਸਟਿਕ ਦੀ ਜੁੱਤੀ ਚੱਲ ਗਈ।
ਅੱਛਾ ਜੀ। ਬਿਲਕੁਲ।
ਚਮੜੇ ਦੀ ਤਾਂ ਕਦਰੇ ਘੱਟ ਗਈ। ਪਲਾਸਟਿਕ ਦੀ ਹੁਣ ਉੱਨ ਬਣੀ ਹੋਈ ਹੈ।
ਓਕੇ।
ਪਲਾਸਟਿਕ ਦੇ ਵਿੱਚ ਹੁਣ ਪਲਾਸਟਿਕ ਦੀ ਬਣਦੀ ਹੈ।
ਓਕੇ।
ਪਾਸਮ ਜਿਹੜੀ ਬਣਦੀ ਆ, ਅਸੀਂ ਕੋਟੀਆਂ ਸਵਾਟਰ ਬੁਣਦੇ ਆ, ਪਹਿਲਾਂ ਤਾਂ ਇਹ ਉੱਨ ਪੈਂਦੀ ਸੀਗੀ, ਠੀਕ ਨਹੀਂ, ਉਹਨੂੰ ਪਲਾਸਟਿਕ ਦੀ ਇਹ ਪੈਂਦੀ ਆ ਹੁਣ।
ਹੂੰ। ਸਭ ਤੋਂ ਪਹਿਲਾਂ ਸਰ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਰਾਮ ਸਿੰਘ ਹੈ ਵੀਰੇ।
ਤੇ ਤੁਸੀਂ ਕਿੰਨੇ ਕੁ ਟਾਈਮ ਤੋਂ ਆ ਜਿਹੜੀ ਭੇਡਾਂ ਦੀ farming ਆ ਉਹ ਕਰ ਰਹੇ ਹੋ?
ਸਾਨੂੰ ਇਹ ਦਾਦੀ ਪੁਰਖੋਂ ਕੰਮ ਚੱਲਦਾ ਸਾਡਾ। ਹਾਂ, ਪਿੱਛੋਂ ਚੱਲਦਾ ਆ ਰਿਹਾ।
ਅੱਛਾ ਜੀ, ਪਿੱਛੋਂ ਚੱਲਦਾ ਆ ਰਿਹਾ ਬਹੁਤ ਟਾਈਮ ਤੋਂ ਕੰਮ। ਤੁਸੀਂ ਕਿੰਨਾ ਪੜ੍ਹੇ ਹੋ ਤੇ ਇਹ ਕਦੋਂ ਤੋਂ ਸ਼ੁਰੂ ਕਰਿਆ ਕੰਮ ਜੀ?
ਮੈਨੂੰ ਤਾਂ ਵੀਰੇ ਇਹਦੇ 30 ਸਾਲ ਹੋ ਗਏ ਬੜੇ ਨੂੰ।
30 ਸਾਲ ਜੀ। ਕੁਝ ਪੜ੍ਹਾਈ ਪੜੂਈ ਕੀਤੀ ਹੈ ਜੀ ਕੋਈ?
ਹਾਂ, 40 ਸਾਲ। ਨਹੀਂ, ਕੋਈ ਪੜ੍ਹਾਈ ਨਹੀਂ। 40 ਸਾਲ ਦੀ ਮੇਰੀ ਉਮਰ ਹੋ ਗਈ ਵੀ ਹੁਣ ਮੈਨੂੰ 30 ਕੁ ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਤੇ ਕਿੰਨੇ ਭੈਣ ਭਰਾ ਹੋ ਤੁਸੀਂ ਜੀ?
ਅਸੀਂ 9 ਭੈਣ ਭਰਾ ਨੇ।
ਤੇ ਹੁਣ ਇੱਥੇ ਮਤਲਬ ਜਿੰਨੇ ਵੀ ਤੁਸੀਂ ਸਾਰੇ ਹੋ। ਅੱਛਾ।
ਭਾਈਆਂ ਵਾਂਗੂ ਰਹਿੰਦੇ ਆ। ਜੇ ਸਾਡੇ ਕੋਲ ਸੀਰੀ ਵੀ ਲੱਗੇ ਕੋਈ ਤਾਂ ਵੀ ਉਸਨੂੰ ਪਿਆਰ ਨਾਲ ਹੀ ਰੱਖਦੇ ਆ, ਇੱਕ ਮਤਲਬ ਬਹਿ ਕੇ ਨਾਲ ਖਾਂਦੇ ਆ।
ਅੱਛਾ ਜੀ। ਅੱਛਾ ਜੀ।
ਐ ਨਹੀਂ ਉੱਦਾਂ ਨਹੀਂ ਵੀ ਅਸੀਂ ਦਰਿਆ 'ਤੇ ਰੱਖਦੇ ਆ, ਜਾਂ ਕੋਈ ਵੀ ਕਸ਼ਟ ਦਾ ਹੋਵੇ ਸਾਡੇ ਕੋਲ ਬੈਠੇ ਆ, ਅਸੀਂ ਤਾਂ ਵਧੀਆ ਤਰੀਕੇ ਨਾਲ ਅਗਲੇ ਨੂੰ ਰੱਖਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਮੇਰਾ ਇਹ ਸਵਾਲ ਹੈ ਜੀ ਕਿ ਜਿਹੜੀ sheep farming ਹੈ ਉਹ ਵਾਕਈ ਲਾਹੇਵੰਦ ਕਿੱਤਾ ਹੈ ਜਾਂ ਨਹੀਂ ਹੈ?
ਹਾਂਜੀ, ਲਾਹੇਵੰਦ ਕਿੱਤਾ ਤਾਂ ਹੈ ਯਾਰ, ਤਾਂ ਹੁਣ ਵਧੀਆ, ਹੁਣ ਮੱਝਾਂ ਰੱਖਦੇ ਹਾਂ ਅਸੀਂ, ਹੁਣ ਕਿੰਨਾ ਦੁੱਧ ਪੀਂਦੇ ਆ।
ਹੂੰ
ਭੇਡਾਂ, ਜਦੋਂ ਹੁਣ ਡੇਂਗੂ ਬੁਖਾਰ ਆਉਂਦਾ, ਬੱਕਰੀ ਭੇਡ ਰੱਖਦੇ ਆ, ਇਹਦਾ ਪਿਸ਼ਾਬ ਵੀ ਲਿਜਾਂਦੇ ਸਾਡੇ ਕੋਲ ਡਾਕਟਰ।
ਹੂੰ
ਸਾਨੂੰ ਨਫਾ ਤਾਂ ਕੋਈ ਦਿੰਦਾ ਹੀ ਨਹੀਂ ਹੈ। ਹੁਣ ਦੱਸ ਅਸੀਂ ਕੀ ਕਰੀਏ?
ਮਤਲਬ ਓਨਾ ਲਾਹੇਵੰਦ ਨਹੀਂ ਜਿੰਨਾ ਬਾਕੀ ਪਸ਼ੂਆਂ ਦੀ farming ਹੈ।
ਜੇਕਰ ਹੁਣ ਫਾਰਮ 'ਚ ਮੱਝਾਂ ਦਾ ਵਾਧੂ ਲਾਹੇਵੰਦ ਹੁੰਦਾ, ਬੱਕਰੀਆਂ ਦਾ, ਇਹਨਾਂ ਭੇਡਾਂ ਦਾ ਇੰਨਾ ਰਿਹਾ ਨਹੀਂ ਹੁਣ। ਹੁਣ ਸਾਡੇ ਵਾਲ ਲਾਉਂਦੇ ਹਾਂ ਅਸੀਂ।
ਹੂੰ ਹੂੰ
ਪਹਿਲਾਂ ਕਿਸੇ ਟਾਈਮ 'ਚ 50 ਰੁਪਏ 60 ਰੁਪਏ ਕਿਲੋ ਜਾਂਦੇ ਸੀਗੇ, ਹੁਣ ਇਹ 5 ਰੁਪਏ ਕਿਲੋ ਵਿਕਦੇ ਆ।
ਹੂੰ ਚਲੋ,
ਜੇ ਸਰਕਾਰ ਹੈਲਪ ਕਰੇ ਤਾਂ ਅਸੀਂ ਸਾਨੂੰ ਕੋਈ ਸੁਣੇ, ਸਾਡੀ ਕੋਈ ਸੁਣੇ ਵੀਰੇ, ਅਸੀਂ ਤਾਂ ਖੜੇ ਆ।
ਕਿੱਦਾਂ ਨਹੀਂ ਸੁਣਦੇ ਸਰਕਾਰ?
ਕਿੱਧਰੇ ਵੀ ਨਹੀਂ ਸੁਣਦੇ। ਜਦ ਅਸੀਂ ਲੋਨ ਜਾਈਏ ਕਰਾਉਣਾ, ਅਸੀਂ ਕਦੇ ਲੋਨ ਮਿਲਦਾ ਨਹੀਂ।
ਹੂੰ ਹੂੰ
ਜੇ ਕਿੱਥੇ ਮੰਨ ਲੈ ਬਾਈ ਚਾਂਸ ਕਿੱਥੇ ਕੋਈ ਸੁਣ ਵੀ ਲਵੇ ਤੇ ਉਹਦੇ 'ਚ ਫਿਰ ਕਟੌਤੀ ਕੱਟੀ ਜਾਂਦੀ ਹੈ।
ਹੂੰ ਅੱਛਾ।
ਤੇ ਮਤਲਬ ਲੋਨ ਦੀ ਵਧੀਆ ਸਕੀਮਾਂ ਅਵੇਲੇਬਲ
ਵਧੀਆ ਸਾਨੂੰ ਕੋਈ ਸਕੀਮ ਨਹੀਂ ਭਰਾਵਾ ਮਿਲਦੀ।
ਅੱਛਾ ਜੀ।
ਸਾਨੂੰ ਕੁਝ ਨਹੀਂ ਮਿਲਦਾ। ਜੇ ਸਾਨੂੰ ਕੋਈ ਦੱਸੇ ਵੀ ਅਸੀਂ ਜਾਂਦੇ ਆ, ਨਹੀਂ ਹੈਗੀ।
ਅੱਛਾ।
ਫਲਾਨੇ ਕੋਲੋਂ ਜਾਓ, ਧਮਕਾਨੇ ਕੋਲੋਂ ਜਾਓ, ਉੱਥੇ ਜਾਓ, ਉੱਥੇ ਜਾਓ, ਸਾਡਾ ਟਾਈਮ ਖਰਾਬ ਹੋ ਜਾਂਦਾ, ਮਿਲਦਾ ਕੁਝ ਨਹੀਂ।
ਜਿਹੜੇ ਮੱਝਾਂ ਗਾਵਾਂ ਹੋ ਗਈਆਂ, ਬੱਕਰੀਆਂ ਹੋ ਗਈਆਂ, ਉਹਨਾਂ ਦੀ ਦਵਾਈਆਂ 'ਚ ਵੀ ਹੈਲਪ ਕਰਦੀ ਹੈ ਸਰਕਾਰ, ਤਾਂ ਕਿ ਭੇਡਾਂ ਦੀ ਦਵਾਈਆਂ 'ਚ ਵੀ ਹੈਲਪ ਕਰ ਰਹੀ ਹੈ ਸਰਕਾਰ?
ਨਹੀਂ ਨਹੀਂ, ਭੇਡਾਂ ਦੀ ਦਵਾਈ 'ਚ ਕੋਈ ਹੈਲਪ ਨਹੀਂ ਕਰਦੀ, ਸਾਨੂੰ ਆਪਣੇ ਪੱਲੋਂ ਲਾਉਣੀ ਪੈਂਦੀ ਹੈ।
ਅੱਛਾ ਜੀ।
ਹਾਂ।
ਤੇ ਦਵਾਈਆਂ ਦਾ ਖਰਚਾ ਕਿੰਨਾ ਕੁ ਆਉਂਦਾ ਜੀ?
ਦਵਾਈਆਂ ਦਾ ਖਰਚਾ ਕਮ ਹੁਣ ਨਾਲ ਵੀ 150 200 ਨਗ ਹੈ, ਲੱਖ ਰੁਪਏ ਦੀ ਸਾਲ 'ਚ 1.5 ਲੱਖ ਦੀ ਦਵਾਈ ਆ ਜਾਂਦੀ ਹੈ।
ਅੱਛਾ ਜੀ, 1.5 2 ਲੱਖ ਦੀ।
ਹਾਂ, ਡੇਢ ਦੇ ਵਿੱਚ, ਦੋ ਦੇ ਵਿੱਚ ਆ ਜਾਂਦੀ। ਕੋਈ ਬਿਮਾਰੀ ਪੈ ਗਈ ਕੋਈ, ਫਿਰ ਤਾਂ ਜਮਾਂ ਨੂੰ ਸੋਚ ਲਓ ਵੀ 2-2.5 ਲੱਖਾਂ 'ਚ ਪੈ ਜਾਂਦੀ ਹੈ। ਸਾਰੀਆਂ ਦਵਾਈਆਂ ਪ੍ਰਾਈਵੇਟ ਨੇ, ਠੀਕ ਹੈ ਨੇ? ਸਰਕਾਰੀ ਡਾਕਟਰਾਂ ਵੱਲੋਂ ਸਾਨੂੰ ਕੋਈ ਹੈਲਪ ਨਹੀਂ ਮਿਲਦੀ।
ਨਾ ਦਵਾਈ 'ਚ ਹੈਲਪ?
ਨਾ ਦਵਾਈ 'ਚ ਹੈਲਪ ਆ ਕੋਈ। ਕਹਿੰਦੇ ਵੀ ਚੱਲ ਸਾਨੂੰ ਲੈਸ ਕਰ ਲਾ, ਇਹਦੀ ਮਹਿੰਗੀ ਉਹ ਲੱਗਣਗੀ, ਸਸਤੀ ਨਹੀਂ ਲੱਗਦੀ।
ਟ੍ਰੇਨਿੰਗ ਵਗੈਰਾ ਪ੍ਰੋਵਾਈਡ ਕੀਤੀ ਜਾ ਰਹੀ ਹੈ ਜੀ ਇਹਦੀ?
ਇਹ ਕੋਈ ਇਹਦੇ 'ਚ ਕੋਈ ਟ੍ਰੇਨਿੰਗ ਨਹੀਂ ਸਰ।
ਪਹਿਲਾਂ ਪੰਜਾਬ ਦੀ ਗੱਲ ਕਰੀਏ। ਅੱਛਾ ਜੀ।
ਕੋਈ ਕੁਛ ਨਹੀਂ ਇਹਦੇ 'ਚ, ਇਹਦਾ ਸਾਡਾ ਆਪਣਾ ਆਪਣਾ ਮੰਨ ਲੈ ਪ੍ਰਾਈਵੇਟ ਕੰਮ ਹੈ।
ਕਿੰਨੇ ਕੁ ਕਿਸਮਾਂ ਦੀ ਤੁਹਾਡੇ ਕੋਲ ਭੇਡਾਂ ਨੇ ਜੀ? ਕਿੰਨੀਆਂ ਕਿਸਮਾਂ ਨੇ ਜੀ?
ਸਾਡੇ ਕੋਲੇ ਤਿੰਨ ਕਿਸਮਾਂ ਦੀਆਂ ਭੇਡਾਂ।
ਤਿੰਨ ਕਿਸਮਾਂ ਦੀਆਂ?
ਹਾਂ।
ਅੱਛਾ, ਮੇਨ ਮੇਨ ਕਿਹੜੀਆਂ?
ਇੱਕ ਤਾਂ ਹੋ ਗਈ ਆਪਣੇ ਕੋਲੇ ਗੰਗਾਪਾਰੀ।
ਗੰਗਾਪਾਰੀ।
ਗੰਗਾਪਾਰੀ ਇੱਕ ਕਹਿੰਦੇ ਆ ਵੀ ਹੁਣ ਇੱਕ ਆਪਣੀ ਹੋ ਗਈ ਪੰਜਾਬ ਦੀ ਨਸਲ ਬੁਢਲਾਡਾ।
ਬੁਢਲਾਡਾ।
ਹਾਂ।
ਤੇ ਹੋਰ ਕਿਹੜੀ?
ਇੱਕ ਆਪਣੀ ਦੋਗਲੀ ਨਸਲ ਹੋ ਗਈ ਦੇਸੀ। ਅਸੀਂ ਤਾਂ ਜਿਹੜੀ ਗੰਗਾਪਾਰੀ ਹੁੰਦੀ ਆ, ਉਹ ਜ਼ਿਆਦਾ ਨਸਲ ਪਾਲੀ ਵੀ ਅਸੀਂ, ਉਹਦੇ 'ਚ ਫਾਇਦੇਮੰਦ ਆ।
ਅੱਛਾ, ਕਿੱਦਾਂ?
ਉਹ ਸੂਣ 'ਚ ਵੀ ਫਾਇਦੇਮੰਦ ਆ। ਇੱਕ ਸੂਣ ਦੀ ਵਧੀਆ, ਮਤਲਬ ਇੱਕ ਉਹਦੇ 'ਚ ਫਾਇਦੇਮੰਦ ਇੱਕ ਗਾਂ ਵੀ, ਨਾਲੇ ਉਹਦੀ ਰੂੰ ਘੱਟ ਆਉਂਦੀ ਆ।
ਅੱਛਾ ਜੀ।
ਹਾਂ, ਸਭ ਨਾਲੋਂ ਫਾਇਦਾ ਆ।
ਰੂੰ ਘੱਟ ਆਉਂਦੀ ਹੈ, ਇਹ ਫਾਇਦਾ ਕਿਵੇਂ ਹੋਊਗਾ ਜੀ?
ਇਹ ਸਾਨੂੰ ਹੁਣ ਵਿਕਦੀ ਨਹੀਂ ਰੂੰ, ਇਹਦੀ ਉੱਨ ਵਿਕਦੀ ਨਹੀਂ ਹੈ। 5 ਰੁਪਏ 7 ਰੁਪਏ ਕਿਲੋ ਲੈ ਕੇ ਜਾਂਦੇ ਸਾਡੇ ਕੋਲ ਤਾਂ ਵਪਾਰੀ।
ਅੱਛਾ, ਰੂੰ ਦਾ ਜਿਹੜਾ ਰੇਟ ਆ ਉਹ ਐਵਰੇਜ 5-7 ਰੁਪਏ ਚੱਲਦਾ।
5-7 ਰੁਪਏ ਰੇਟ ਚੱਲਦਾ, ਜਿਹੜਾ ਅੱਜ ਤੋਂ 30 ਕੁ ਸਾਲ ਪਹਿਲਾਂ ਮੰਨ ਲੈ 50 ਕੁ ਰੁਪਏ, 60 ਕੁ ਰੁਪਏ ਜਾਂ 80 ਕੁ ਰੁਪਏ ਕਿਲੋ ਚੱਲਦੀ ਸੀਗੀ। ਹੁਣ ਘਟਦੀ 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 ਕਈ ਕਿਲੋ ਸਾਨੂੰ ਸਿੱਟਣੀ ਪੈਂਦੀ ਨਾਲੇ 'ਚ।
ਇਹਦਾ ਕੀ ਕਾਰਨ ਆ ਵੀ ਬਾਕੀ ਜਿਹੜੀ ਚੀਜ਼ਾਂ ਹੁੰਦੀਆਂ ਨੇ ਉਹ ਜਿੱਦਾਂ ਮਹਿੰਗਾਈ ਵੱਧ ਰਹੀ ਆ, ਉਹ ਮਹਿੰਗਾਈ ਨਾਲ ਵਧੀ ਜਾ ਰਹੇ ਨੇ, ਪਰ ਉਹਨਾਂ ਦਾ ਰੇਟ 80 ਤੋਂ ਲੈ ਕੇ 5 ਤੇ ਆ ਗਿਆ, ਇਹਦਾ ਕੀ ਕਾਰਨ ਆ?
10 ਰੁਪਏ 5 ਰੁਪਏ ਰੇਟ ਆ ਸਰ। ਉਹ ਜਿਹੜੀਆਂ ਪਲਾਸਟਿਕ ਦੀਆਂ ਚੀਜ਼ਾਂ ਚੱਲ ਪਈਆਂ ਹੁਣ, ਪਹਿਲੇ ਮੰਨ ਲਓ ਤਾਂ ਚਮੜੇ ਦੀ ਜੁੱਤੀ ਚੱਲਦੀ ਸੀਗੀ।
ਅੱਛਾ ਜੀ।
ਹੁਣ ਪਲਾਸਟਿਕ ਦੀ ਜੁੱਤੀ ਚੱਲ ਗਈ।
ਬਿਲਕੁਲ।
ਚਮੜੇ ਦੀ ਤਾਂ ਕਦਰੇ ਘਟ ਗਈ।
ਓਕੇ ਓਕੇ, ਕੁਝ ਇਹੋ ਜਿਹਾ ਕਾਰਨ ਹੈ ਵੀ ਉੱਨ ਦੀ ਉੱਨ ਨੂੰ ਹੁਣ ਰਿਪਲੇਸ ਕਰਤਾ ਕਿਸੇ ਚੀਜ਼ ਨੇ।
ਹੁਣ ਦੇਖੋ, ਹੁਣ ਮੱਝ ਦੀ ਖੱਲ ਹੈ।
ਅੱਛਾ ਜੀ।
ਮੱਝ ਦੀ ਖੱਲ ਵਿਕਦੀ ਨਹੀਂ ਹੈ।
ਅੱਛਾ ਜੀ।
ਹੁਣ ਭੇਡ ਦੀ, ਬੱਕਰੀ ਦੀ ਖੱਲ ਨੂੰ ਤਾਂ ਪੁੱਛਦੇ ਹੀ ਕੋਈ ਨਹੀਂ, ਸਿੱਟਣੀ ਪੈਂਦੀ ਕਹਿੰਦੇ। ਸਾਡੇ ਵਪਾਰੀ ਕਹਿੰਦੇ ਆ ਅਸੀਂ ਕਿੱਥੇ ਵੇਚਦੇ ਆ ਜਾਂ ਅਸੀਂ ਦਿੰਨੇ ਆ ਵਪਾਰੀਆਂ ਨੂੰ ਜਾਂ ਅਸੀਂ ਆਰਮੀ ਨੂੰ ਦਿੰਨੇ ਆ, ਉਹ ਕਹਿੰਦੇ ਵੀ ਖੱਲ ਸਾਨੂੰ ਸਿੱਟਣੀ ਪੈਂਦੀ ਆ।
ਹੂੰ ਹੂੰ ਅੱਛਾ, ਤੇ ਉਹਦਾ ਕਾਰਨ ਕੀ ਹੈ ਵੀ ਮਤਲਬ ਹੁਣ ਇਹਦੀ ਖਪਤ ਘਟ ਰਹੀ ਹੈ, ਮਤਲਬ ਲੋਕ ਘੱਟ
ਇਹਦੀ ਤਾਂ ਖਤਮ ਘਟਦੀ ਘਟਦੀ ਜਾ ਰਹੀ ਹੈ ਜੀ ਭਾਈ।
ਜਿੱਦਾਂ ਕਿ ਆਪਾਂ ਪਾਉਂਦੇ ਆ ਉੱਨ, ਉੱਨ ਦੇ ਕੱਪੜੇ ਪਾਉਂਦੇ ਆ ਜਾਂ ਕੰਬਲ ਲੈਂਦੇ ਆ, ਕਿ ਉਹਨਾਂ 'ਚ ਯੂਜ਼ ਨਹੀਂ ਹੋ ਰਿਹਾ ਇਹ?
ਨਹੀਂ ਹੁੰਦਾ।
ਫਿਰ ਉਹ ਜਿਹੜੇ ਬਣ ਕੇ ਆ ਰਹੇ ਨੇ ਉਹ ਕਿਸ ਚੀਜ਼ ਤੋਂ ਬਣ ਕੇ ਆ ਰਹੇ ਨੇ?
ਉਹ ਪਲਾਸਟਿਕ ਦੀ ਹੁਣ ਉੱਨ ਬਣੀ ਹੋਈ ਹੈ, ਪਲਾਸਟਿਕ ਦੀ ਬਣਦੀ ਹੈ।
ਓਕੇ।
ਪਾਸਮ ਜਿਹੜੀ ਬਣਦੀ ਆ, ਅਸੀਂ ਕੋਟੀਆਂ ਸਵਾਟਰ ਬੁਣਦੇ ਆ, ਪਹਿਲਾਂ ਤਾਂ ਇਹ ਉੱਨ ਪੈਂਦੀ ਸੀਗੀ, ਠੀਕ ਨਹੀਂ, ਉਹਨੂੰ ਪਲਾਸਟਿਕ ਦੀ ਹੀ ਪੈਂਦੀ ਆ ਹੁਣ। ਹਾਂ, ਪਲਾਸਟਿਕ ਦੀ ਪਾਸਮ ਬਣਦੀ। ਹੁਣ ਰਜਾਈਆਂ ਦੇਖ ਲਓ, ਪਲਾਸਟਿਕ ਦੀਆਂ ਚੱਲ ਪਈਆਂ। ਹੁਣ ਪਲਾਸਟਿਕ ਦੀਆਂ ਰਜਾਈਆਂ ਚੱਲ ਪਈਆਂ, ਪਲਾਸਟਿਕ ਦੀ ਹੁਣ ਜਿਹੜਾ ਮਰਜ਼ੀ ਲੋਅਰ ਪਾ ਲਾ, ਕੱਪੜਾ ਪਾ ਲਾ, ਪਲਾਸਟਿਕ ਹੁੰਦੀ ਹੈ।
ਸਰਕਾਰਾਂ ਤੋਂ ਕੀ ਡਿਮਾਂਡ ਕਰਦੇ ਹੋ ਵੀ ਸਰਕਾਰ ਕਿਵੇਂ ਤੁਹਾਡੀ ਹੈਲਪ ਕਰੇ ਜੀ?
ਇਹ ਮੰਨ ਲਏ ਹੁਣ ਜੇ ਲੋਨ ਦੇਵੇ ਸਰਕਾਰ ਸਾਨੂੰ ਕੋਈ ਹੈਲਪ ਦੇਵੇ, ਸਾਡੀ ਸੁਣੇ ਹੈ। ਹੁਣ ਸਾਡੇ ਮਾਲ ਚੋਰੀ ਹੋ ਜਾਂਦਾ, ਧੱਕਾ ਕਰੀ ਜਾਂਦੇ ਆ ਚੋਰ, ਧੱਕਾ ਕਰੀ ਜਾਂਦੇ ਸਾਡੇ, ਹੁਣ ਕੁੱਟ ਕੇ ਵੀ ਚਲੇ ਜਾਂਦੇ ਆ, ਸਾਡੇ ਧੱਕੇ ਨਾਲ ਵੀ ਖੋਹ ਕੇ ਲੈ ਜਾਂਦੇ ਆ। ਹੁਣ ਸਾਡੇ ਪੱਲੇ ਤਾਂ ਕੁਝ ਰਹਿੰਦਾ ਹੀ ਨਹੀਂ ਹੈ। ਜਿਹਦੇ ਕੋਲ 40 40 50 50 ਨਗ ਨੇ, ਹੁਣ ਗੱਡੀ ਭਰ ਕੇ ਲੈ ਗਏ ਨੇ, ਉਹਨਾਂ ਦੱਸ ਕੀ ਮੁੱਲ ਹੈ ਕੁਝ ਉਹਨਾਂ ਦਾ। ਚੋਰੀ ਰਾਤ ਨੂੰ ਆਉਂਦੇ ਆ ਜੀ ਚੋਰ ਸਾਡੇ ਕੋਲੇ, ਚੋਰ ਆਉਂਦੇ ਆ ਰਾਤ ਨੂੰ। ਅਸੀਂ ਇੱਕ ਦੋ ਬੰਦਾ ਪਹਿਰੇ ਤੇ ਬੈਠਿਆ ਹੁੰਦਾ, ਤੇ ਪਹਿਰੇ ਤੇ ਬੈਠਿਆ ਹੁੰਦਾ ਅਗਲਾ ਪਿੱਛੋਂ ਦੱਬ ਲੈਂਦੇ ਆ। 40 50 ਬੰਦੇ ਆਉਂਦੇ ਆ, ਨਾਲੇ ਕੁੱਟ ਕੇ ਜਾਂਦੇ ਆ, ਨਾਲੇ ਪੈਸੇ ਖੋਹ ਕੇ ਲੈ ਜਾਂਦੇ ਖਰਚੇ ਪਾਣੀ ਜੋਗੇ ਜਿਹੜੇ ਸਾਡੇ ਕੋਲ ਰੱਖੇ ਹੁੰਦੇ ਆ, ਨਾਲੇ ਸਾਨੂੰ ਕੁੱਟ ਜਾਂਦੇ, ਨਾਲੇ ਬੰਨ ਕੇ ਗੇਰ ਕੇ ਜਾਂਦੇ ਆ, ਮਾਲ ਲੱਦ ਲੈ ਜਾਂਦੇ ਆ।
ਅੱਛਾ ਜੀ।
ਹਾਂ, ਆਪਣੀ ਮਰਜ਼ੀ ਨਾਲ ਨਗ ਭਰ ਕੇ ਲੈ ਜਾਂਦੇ ਆ, ਜਿਹੜੇ ਮੋਟੇ ਮੋਟੇ ਨਗ ਹੁੰਦੇ ਆ ਮਹਿੰਗੇ, ਉਹ ਭਰ ਕੇ ਲੈ ਜਾਂਦੇ ਆ।
ਫਿਰ ਤੁਸੀਂ ਰਿਪੋਰਟ ਨਹੀਂ ਕਰਦੇ ਕੋਈ?
ਰਿਪੋਰਟ ਅਸੀਂ ਥਾਣੇ ਵੀ ਜਾਂਦੇ ਆ, ਸਾਡੇ ਕੇਸ ਵੀ ਚੱਲਦੇ ਆ, ਸਾਡੀ ਕੋਈ ਸੁਣਵਾਈ ਹੀ ਨਹੀਂ ਹੈਗੀ। ਨਹੀਂ ਇਹ ਜਿਹਾ ਕੋਈ ਤਾਂ ਫਿਰ ਸਾਡੀ ਸੁਣਵਾਈ ਨਹੀਂ, ਤਾਂ ਫਿਰ ਦਬਾਈ ਵਾਲੀ ਗੱਲ ਹੈ।
ਗੱਲ ਉਹੀ ਹੋ ਗਈ।
ਗੱਲ ਤਾਂ ਉਹੀ ਹੋ ਗਈ, ਚੋਰਾਂ ਦੀ ਸੁਣਵਾਈ ਹੋ ਜਾਂਦੀ ਆ। ਅੱਜ ਚੋਰੀ ਕਰ ਲਈ, 2 ਦਿਨ ਬਾਅਦ ਜ਼ਮਾਨਤ ਕਰਾ ਕੇ ਅਗਲਾ ਬਾਹਰ ਨਿਕਲ ਆਉਂਦਾ।
ਅੱਛਾ ਜੀ।
ਦੱਸ
ਵੀ ਲਈਏ ਅਸੀਂ।
ਹੁਣ ਵੀ ਵੀਰੇ ਮੈਂ ਹੁਣ ਵੀ ਮੋਹਾਲੀ ਸਾਡੀ ਤਰੀਕ ਪਈ ਸੀਗੀ, ਹੁਣ ਵੀ ਮੈਂ ਕੱਲ ਤਰੀਕ ਤੇ ਸੀਗਾ।
ਹੂੰ ਹੂੰ
ਅੱਜ ਕੀ ਕਿਹਾ ਤਰੀਕ ਆ? 11। ਕੱਲ 10 ਤਰੀਕ ਦੀ ਤਰੀਕ ਸੀ ਸਾਡੀ।
ਅੱਛਾ।
ਅਸੀਂ ਚੋਰ ਫੜਾਏ ਹੋਏ ਆ, ਉੱਥੇ ਤਰੀਕਾਂ ਭੁਗਤੀ ਜਾਂਦੇ ਆ। ਸਾਨੂੰ ਸਾਡੇ ਤੇ ਕੋਈ ਸੁਣਵਾਈ ਹੋਵੇ ਤਾਂ ਅਸੀਂ ਕੁਝ ਕਰੀਏ। ਇੱਕ ਕੇਸ ਨਹੀਂ ਹੈਗਾ ਸਾਡੇ, ਮੈਂ ਕਿਹਾ ਕਮ ਤੇ ਕਮ ਵੀ 50 ਕੇਸ ਆ ਸਾਡੇ।
50 ਕੇਸ?
ਹਾਂ, ਕੋਈ ਸੁਣਵਾਈ ਹੈ ਹੀ ਨਹੀਂ ਸਾਡੀ ਵੀਰੇ, ਕਿੱਧਰੇ ਵੀ ਸੁਣਵਾਈ ਨਹੀਂ ਹੈਗੀ ਸਾਡੀ। ਜੇ ਅਸੀਂ ਸੁਣਵਾਈ ਸਾਡੀ ਪੁੱਛ ਹੋਵੇ। ਹੁਣ ਸਾਡੇ ਨਾਗ ਆ 15 16 ਸਾਡੇ ਕੋਲ ਨਾਗ ਚੱਕੇ ਗਏ ਆ ਮੇਰੇ। ਹੁਣ ਤਰੀਕ ਤੇ ਜਾਂਦੇ ਆ, ਨਗ ਚੱਕ ਲਿਆ, ਦੋ ਚੱਕ ਲਏ, ਹੁਣ ਸਾਡੀਆਂ 15 16 ਭੇਡਾਂ ਚੱਕ ਲੀਆਂ। ਉਹਨਾਂ ਦੀ ਕੀਮਤ ਤੁਸੀਂ ਲਾ ਲਓ ਵੀ ਹੁਣ ਅੱਜ ਦੇ ਟਾਈਮ 'ਚ ਚੀਨੀ 50 ਰੁਪਏ ਕਿਲੋ ਹੋ ਗਈ, ਤਾਂ ਕੀਮਤ ਇਹਦੀ ਵੀ ਵੱਧਦੀ ਹੈ। ਇਹਦੀ ਸਾਡੀਆਂ ਕਮ ਤੇ ਕਮ ਵੀ ਸਾਡੀਆਂ 16 16 17 17 ਹਜ਼ਾਰ ਦੀ ਭੇਡ ਹੈ ਸਾਡੀ।
16 17 ਹਜ਼ਾਰ ਦੀ?
ਹਾਂ।
ਅੱਛਾ, ਇੱਕ ਭੇਡ 16 17 ਹਜ਼ਾਰ ਦੀ?
ਹਾਂ।
ਅੱਛਾ।
ਵੀ ਇਹਦੇ 'ਚ ਸਾਡੀਆਂ ਚੱਕ ਲੀਆਂ, ਸਾਡਾ ਆਹੀ ਕਾਰੋਬਾਰ ਆ ਸਾਡਾ, ਇਹਦੇ ਇਲਾਵਾ ਕੋਈ ਸਾਡਾ ਕੋਈ ਕਾਰੋਬਾਰ ਹੈ ਨਹੀਂ, ਨਾ ਅਸੀਂ ਹੋਰ ਕਾਰੋਬਾਰ ਕਰ ਸਕਦੇ ਹਾਂ। ਜੇ ਅਸੀਂ ਹੋਰ
ਕੋਈ ਇਹੀ ਕਾਰੋਬਾਰ ਹੈ ਕਿਵੇਂ, ਕੋਈ ਹੋਰ ਨਹੀਂ ਕਰ ਸਕਦੇ ਕਿਵੇਂ ਜੀ?
ਇਹ ਸਾਡੇ ਕੋਲ ਹੋਰ ਹੁੰਦਾ ਹੀ ਨਹੀਂ, ਹੋਰ ਆਪਾਂ ਨੇ ਕਰਿਆ ਹੀ ਨਹੀਂ ਕਦੇ। ਹੁਣ ਜੇ ਹੋਰ ਕਾਰੋਬਾਰ ਕਰੀਏ ਤਾਂ ਪੈਸੇ ਲੱਗਦੇ ਆ।
ਅੱਛਾ ਜੀ।
ਪੈਸੇ ਕਿੱਥੋਂ ਲੈ ਕੇ ਆਈਏ?
ਜੇ ਜੌਬ ਵਗੈਰਾ ਕਰੀਏ ਜਾਂ ਨੌਕਰੀ ਕਰੀਏ ਕਿਸੇ ਜ਼ਿਮੀਂਦਾਰ ਕੋਲ ਫਿਰ?
ਅਸੀਂ ਜੌਬ ਵਗੈਰਾ ਅਨਪੜ੍ਹ ਬੰਦੇ ਕਿੱਥੇ ਨੌਕਰੀਆਂ ਕਰਦੇ ਆ, ਕੌਣ ਸਾਨੂੰ ਰੱਖਦਾ?
ਹੂੰ ਹੂੰ ਨਹੀਂ, ਮਤਲਬ ਪੜ੍ਹਾਈ ਵਗੈਰਾ ਤੁਸੀਂ ਕਰਾਉਂਦੇ ਨਹੀਂ?
ਕੋਈ ਨਹੀਂ। ਕਰਾਉਂਦੇ, ਅਸੀਂ ਜਵਾਕਾਂ ਨੂੰ ਤਾਂ ਕਰਾਉਂਦੇ ਆ, ਕਰਾਉਂਦੇ ਇਦਾਂ ਕਰਾਉਂਦੇ ਆ, ਮਰ ਖੱਪ ਕਰਾਉਂਦੇ ਆ ਪੜ੍ਹਾਈ ਵੀ। ਜੇ ਆਮਦਨ ਹੋਵੇ ਤਾਂ ਬੱਚੇ ਨੂੰ ਪੜ੍ਹਾਉਣ ਦੇ ਤਾਂ ਹੈ ਹੀ ਆ। ਹੁਣ ਵੀ ਪੜ੍ਹਦੇ ਆ ਚਲ ਬੱਚੇ ਸਰਕਾਰੀ ਆ, ਜਿਵੇਂ ਸਰਕਾਰ ਨੇ ਇੰਨਾ ਕੁ ਚੱਲ ਕਰਤਾ ਵੀ ਪੜ੍ਹਾਈ ਫ੍ਰੀ ਕਰਤੀ, ਇੰਨਾ ਕੁ ਫਾਇਦਾ ਹੋ ਗਿਆ।
ਹੂੰ ਹੂੰ
ਜਦ ਸਾਡੇ ਟਾਈਮ 'ਚ ਆ ਵੀਰੇ ਪੱਲਿਓਂ ਪੈਸੇ ਲੱਗਦੇ ਸੀਗੇ।
ਹੂੰ ਹੂੰ ਅੱਛਾ ਜੀ।
ਅਸੀਂ 9 ਭੈਣ ਭਰਾ ਆ। ਤੇ ਨੌਆਂ 'ਚ ਅਸੀਂ 3 4 ਕੇ ਪੜ੍ਹੇ ਆ।
ਅੱਛਾ ਜੀ।
4 5 ਭੈਣ ਭਰਾ ਪੜ੍ਹੇ ਆ ਜੀ।
ਜਿੱਦਾਂ ਕਿ ਵੀਰ ਨੇ ਦੱਸਿਆ ਵੀ ਇਹ ਵੀ 10-12 ਪੜ੍ਹੇ ਹੋਏ ਨੇ ਜੀ।
ਹਾਂ, ਇਹਨਾਂ ਦੇ ਟਾਈਮ 'ਚ ਲਿਆ ਵੀ ਚਲੋ ਇਹਦੇ ਮੰਮੀ ਡੈਡੀ 'ਚ ਗੁੰਜਾਇਸ਼ ਹੈ ਸੀ, ਪੜ੍ਹਾ ਤੇ। ਸਾਡੇ ਹੁਣ ਟੱਬਰ ਢੀਰ ਜ਼ਿਆਦਾ ਸੀ, ਇਕੱਲਾ ਬਾਪੂ ਕਮਾਉਣ ਵਾਲਾ ਸੀਗਾ। ਠੀਕ ਨਹੀਂ? ਹੁਣ ਫਿਰ ਬਾਪੂ ਇੰਨੀ ਕਮਾਈ ਹੈ ਨਹੀਂ ਸੀਗੀ।
ਅੱਛਾ ਜੀ।
ਦਿਹਾੜੀ ਸੀਗੀ। ਇਹਨਾਂ 'ਚ ਇਹ ਧੋਖਾ ਦੇ ਗਏ ਸੀ ਪਸ਼ੂ, ਕੁਛ ਚੋਰੀ ਹੋ ਗਏ ਸੀਗੇ ਕਿਸ ਟਾਈਮ 'ਚ, ਕੁਛ ਵਾਲੇ ਉਹ ਬਿਮਾਰੀ 'ਚ ਮਰ ਗਏ ਸੀਗੇ, ਪੱਲੇ ਕੁਛ ਨਹੀਂ ਰਿਹਾ। ਫਿਰ ਦੁਬਾਰੇ ਕਿਸੇ ਭਰਾ ਦੇ ਹੈਲਪ ਹੁਲਪ ਕਰੀ ਕਿਸੇ ਨੇ, ਚਲ ਵਿਆਜ ਬੂਜ ਤੇ ਪੈਸੇ ਦਿੱਤੇ ਤਾਂ ਅਸੀਂ ਇਹ ਲੈ ਗਏ। ਇਹਦੇ 'ਚ ਖੜ੍ਹੇ ਹੋ।
ਜਿੱਦਾਂ ਕਿ ਇਹਨਾਂ ਦੇ ਉੱਤੇ ਪਹਿਲੀ ਬਹੁਤ ਸਾਰਾ ਉੱਨ ਹੈ ਤੇ ਗਰਮੀ ਆ ਜਾਂਦੀ ਆ, ਹੋਰ ਇਹਨਾਂ ਦੀ ਦਿੱਕਤ ਹੁੰਦੀ ਹੋਣੀ, ਉਦੋਂ ਕੀ ਹੁੰਦਾ ਜੀ?
ਉਦੋਂ ਕੀ ਹੋਣਾ ਜੀ, ਹੁਣ ਦਿੱਕਤਾਂ ਦਿਖਾਉਣੀਆਂ, ਜੇਕਰ ਪੈਰਾਂ ਦੇ ਆਉਂਦੀਆਂ ਬਿਮਾਰੀਆਂ ਪੈਂਦੀਆਂ, ਦਵਾਈਆਂ ਦੇਣੀਆਂ ਪੈਂਦੀਆਂ। ਦਵਾਈਆਂ ਵੀ ਤੇਰੇ ਸਾਹਮਣੇ ਕਿੰਨੀਆਂ ਕਿੰਨੀਆਂ ਮਹਿੰਗੀਆਂ ਦੇਣੀਆਂ ਪੈਂਦੀਆਂ। ਇੱਕ ਦਵਾਈ ਦੀ, ਅੱਧੇ ਲੀਟਰ ਦੀ ਦਵਾਈ ਦੇ 800-900 ਰੁਪਏ ਕੀਮਤ ਆਉਂਦੀ ਹੈ।
ਅੱਛਾ ਜੀ। ਤੇ ਉਹ ਦਵਾਈ ਦੇਣੀ ਹੋਈ ਦੇਣੀ?
ਉਹ ਦੇਣੀ ਪੈਂਦੀ ਉਹ ਫਿਰ ਇੱਕ ਪਸ਼ੂ ਨੂੰ ਦੇਣੀ ਪੈਂਦੀ ਹੈ।
ਹਰੇਕ ਪਸ਼ੂ ਨੂੰ ਦੇਣੀ ਹੈ?
ਉਹ ਜਿਹੜੀ ਆਪਣੇ ਅੱਧੇ ਲੀਟਰ ਵਾਲੀ ਹੈ, ਉਹ 10 ਕੁ ਪਸ਼ੂਆਂ ਨੂੰ ਮਸਾਂ ਆਉਂਦੀ ਹੈ।